ਇਤਿਹਾਸਿਕ ਔਰ ਇੰਪੋਰਟੈਂਟ ਫੈਸਲਾ, ਜਿਹੜਾ ਕਿ ਅੱਗੇ ਜਾ ਕੇ ਇੱਕ ਮੀਲ ਪੱਥਰ ਸਾਬਿਤ ਹੋਏਗਾ, ਉਹ ਕੀਤਾ ਗਿਆ ਕਿ ਸਟੇਟ ਸਿਵਲ ਸਰਵਿਸਿਜ਼ ਰੂਲ ਦੋ ਹਜ਼ਾਰ ਵੀਹ ਦੇ ਵਿੱਚ ਤੇਤੀ ਪਰਸੈਂਟ ਆਰਕਸ਼ਣ ਜਿਹੜਾ ਹੈ ਉਹ ਮਹਿਲਾਵਾਂ ਨੂੰ ਦਿੱਤਾ ਗਿਆ। ਸਹੀ ਮਾਇਨੇ 'ਚ ਇਹ ਨਾਰੀ ਸਸ਼ਕਤੀਕਰਨ ਦੀ ਗੱਲ ਹੈ ਔਰ ਅਸੀਂ ਵਿਮਨ ਐਮਪਾਵਰਮੈਂਟ ਦੀ ਗੱਲ ਕਰਦੇ ਹਾਂ। ਸੋ ਇਸ ਫੈਸਲੇ ਦੇ ਵਜ੍ਹਾ ਨਾਲ ਬਹੁਤ ਸਾਰੇ ਐਵਨਿਊਜ਼ ਔਰਤਾਂ ਵਾਸਤੇ ਖੁੱਲ੍ਹ ਜਾਣਗੇ, ਮਹਿਲਾਵਾਂ ਨੂੰ ਅੱਗੇ ਆਉਣ ਦਾ ਮੌਕਾ ਮਿਲੇਗਾ, ਕਿਉਂਕਿ ਕਈ ਕਈ ਵਾਰੀ ਓਪਰਚੁਨਿਟੀਜ਼ ਜਿਹੜੀਆਂ ਮਹਿਲਾਵਾਂ ਨੂੰ ਪੂਰੀਆਂ ਨਹੀਂ ਮਿਲਦੀਆਂ। ਸਾਡੀਆਂ ਲੜਕੀਆਂ, ਸਾਡੀਆਂ ਮਹਿਲਾਵਾਂ ਬਹੁਤ ਪੜ੍ਹੀਆਂ ਲਿਖੀਆਂ ਨੇ, ਲੇਕਿਨ ਅਗਰ ਉਹਨਾਂ ਨੂੰ ਥੋੜ੍ਹਾ ਜਿਹਾ ਇਨਕਰੇਜਮੈਂਟ ਮਿਲ ਜਾਏ ਤੇ ਉਹ ਜ਼ਰੂਰ ਹਰ ਖੇਤਰ ਦੇ ਵਿੱਚ ਜਾ ਕੇ ਆਪਣਾ ਨਾਮ ਜਿਹੜਾ ਪੈਦਾ ਕਰ ਸਕਦੀਆਂ ਨੇ। ਕਈ ਫੀਲਡ ਹਜੇ ਵੀ ਐਸੇ ਨੇ ਜਿਹਦੇ ਵਿੱਚ ਔਰਤਾਂ ਦਾ ਜਿਹੜਾ ਹਿੱਸਾ ਬਹੁਤ ਘੱਟ ਹੈ, ਜਿਵੇਂ ਪੁਲਿਸ ਔਰ ਰੈਵਨਿਊ ਡਿਪਾਰਟਮੈਂਟ ਹੈ, ਉਹਦੇ ਵਿੱਚ ਮਹਿਲਾਵਾਂ ਬਹੁਤ ਘੱਟ ਗਿਣਤੀ ਦੇ ਵਿੱਚ ਜਾਂਦੀਆਂ ਨੇ। ਇਹ ਇੱਕ ਇੰਨਾ ਵੱਡਾ ਫੈਸਲਾ ਹੈ ਜਿਹੜਾ ਪੰਜਾਬ ਦੀ ਮਹਿਲਾਵਾਂ ਦੇ ਭਵਿੱਖ ਵਾਸਤੇ ਇੱਕ ਮੀਲ ਪੱਥਰ ਸਾਬਿਤ ਹੋਏਗਾ ਔਰ ਇਹ ਸਾਰਾ ਕ੍ਰੈਡਿਟ ਕੈਪਟਨ ਅਮਰਿੰਦਰ ਸਿੰਘ ਜੀ ਦੀ ਦੂਰਦਰਸ਼ਿਤਾ ਦਾ ਸਦਕਾ ਔਰ ਸਾਰੇ ਕੈਬਨਿਟ, ਮੇਰੇ ਕੁਲੀਗਸ, ਉਹਨਾਂ ਦੀ ਸਾਰੇ ਕੈਬਨਿਟ ਨੂੰ ਮਿਲ ਕੇ ਇਹ ਫੈਸਲਾ ਕੀਤਾ ਹੈ। ਸੋ ਅੱਜ ਦੇ ਦਿਨ ਮੈਂ ਸਾਰੀ ਪੰਜਾਬ ਦੀ ਮਹਿਲਾਵਾਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਕਿ ਉਹਨਾਂ ਦੇ ਵਾਸਤੇ ਹੁਣ ਸਾਰਾ ਫੀਲਡ ਖੁੱਲ੍ਹਾ ਹੈ, ਸਕਾਈ is the limit, ਔਰ ਕਿਤੇ ਵੀ ਜਾ ਕੇ ਉਹ ਆਪਣੀ ਕਾਬਲੀਅਤ ਦੇ ਬਲ ਤੇ ਤੇਤੀ ਪਰਸੈਂਟ ਦੇ ਅੰਡਰ ਉਹਨਾਂ ਨੂੰ ਪੂਰਾ ਮੌਕਾ ਮਿਲੇਗਾ ਔਰ ਇਹ ਇੱਕ ਬਹੁਤ ਮਹੱਤਵਪੂਰਨ ਔਰ ਫੈਸਲਾ ਜਿਹੜਾ ਹੈ ਅੱਜ ਕੈਬਨਿਟ 'ਚ ਲਿਆ ਗਿਆ।